ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਂ ਬਣਾ
ਅੱਜ ਅਸੀਂ ਬਾਸ ਦੇ ਵਿੱਚ ਇੱਥੇ ਰਹੇ ਸੀਗੇ। ਮੈਂ ਰੂਮ ਤੇ ਇਹੋ ਜਿਹਾ ਪੱਟੇ ਪੁੱਟੇ ਪਿਆ, ਥੱਲੇ ਰਜਾਈਆਂ ਰਜੂਈਆਂ ਵਿਛਾ ਕੇ ਤੇ ਉੱਤੇ ਕੰਬਲ ਕੁੰਬਲ ਲੈ ਕੇ ਰਹੇ ਆ। ਪੈਸਾ ਮਾਰਾ ਬਹੁਤ ਕੁਝ ਕਰਨਾ ਪੈਂਦਾ ਕਿ ਨਹੀਂ ਮਿੱਤਰੋ?
ਸਹੀ ਹੈ ਬਾਈ।
ਘਰੋਂ ਲਿਆਂਦੇ ਰਜਾਈ ਦੀ ਸ਼ੀਟ ਸ਼ੂਟ ਲਿਆਂਦੀ ਆਪਦੀ, ਉਹ ਪਈ।
England ਦੇ ਵਿੱਚ ਦੱਸ ਨਾ ਵੀ ਇਦਾਂ ਕੰਮ ਚੱਲਦਾ ਸਾਡਾ।
ਏਦਾਂ ਕੰਮ ਕਾਰ ਪਰ ਆਈ ਆ ਬਸ, ਜੇ ਕਰਨਾ ਤਾਂ ਫਿਰ ਇਹਦਾ ਕੁਝ ਕਰ ਹੋਣਾ ਹੀ ਆ। ਪੈਸੇ ਕਮਾਉਣੇ ਆ ਤਾਂ ਚਾਰ ਦਸੰਬਰ ਦਾ ਮਹੀਨਾ ਬਹੁਤ ਕੁਝ ਕਰਨਾ ਪੈਣਾ, ਕੰਮ ਬਾਹਰ ਵੀ ਕਰਨਾ ਪੈਣਾ, ਸ਼ਨੀ ਐਤਵਾਰ ਲਾਉਣੇ ਪੈਣੇ, ਪੈਸੇ ਕਮਾਉਣੇ ਆ।
ਰੋਟੀ ਰੋਟੀ ਨਹੀਂ ਬਣੀ, ਡੋਮੀਨੋਜ਼ ਵਾਧੂ ਮਿਲਦਾ।
ਮਾਰਨਿੰਗ ਹੈ। ਹਾਂ, ਰੋਟੀ ਨਹੀਂ ਖਾਧੀ ਪਰ ਡੋਮੀਨੋਜ਼ ਦੇ ਪੀਜ਼ੇ ਖਾ ਲਏ ਚਾਰ ਰਾਤ, 2-3 ਵੱਜ ਵੀ ਗਏ ਆ ਮਾਰਨਿੰਗ ਵਾਸਤੇ। ਹੁਣ ਉੱਠੇ ਆ, ਕੌਫੀ ਕਾਫੀ ਪੀਣ ਚੱਲੇ ਆ ਬਾਹਰ, ਕੌਫੀ ਕਾਫੀ ਪੀ ਕੇ ਆਉਣੇ ਆ, ਸਰੀਰ ਜਿਹਾ ਕਰੜਾ ਕਰਦੇ ਆ, ਫਿਰ ਬਣਨੀ ਗੱਲ।
ਫੇਰ ਗੱਲ ਬਣੂ।
ਚੱਲੇ ਆ ਰੈਡੀ ਰੂਡੀ ਹੋ ਕੇ ਬਾਹਰ। ਲਓ ਜੀ, ਮੁੰਡੇ ਉੱਠ ਕੇ ਠੰਡ ਬਣਾਈ ਜਾਂਦਾ, ਇੱਕ ਪਰਲਾ ਬਾਹਲੀ ਠੰਡ ਬਣਾਉਂਦਾ। ਤੇ ਚੱਲੇ ਆ ਕੌਫੀ ਕਾਫੀ ਪੀਣ, ਸਰੀਰ ਗਰਮ ਕਰਦੇ ਆ, ਫਿਰ ਜਾ ਕੇ ਟਾਇਲਾਂ ਟੂਲਾਂ ਵੀ ਚਾੜਨੀਆਂ। ਕੌਫੀ ਕਾਫੀ ਨਾਲ ਕਰਦੇ ਆ ਸਰੀਰ ਗਰਮ। ਵੇਖਦੇ ਆ ਵੀ ਗ੍ਰੈਗ ਤੋਂ ਪੀਨੇ, ਕੋਸਟਾ ਤੋਂ, ਜਿਹੜੀ ਖੁੱਲੀ ਹੋਈ ਸ਼ਾਪ ਉਹ ਕੈਫੇ ਉੱਥੇ ਪੀ ਲੈਣੀ ਆ।
ਮੈਂ ਚੱਕ ਮੋਮੋ।
ਹਾਂਜੀ ਮਿੱਤਰੋ,
ਕੀ ਹੈ ਜੀ?
ਮਾਰਨਿੰਗ ਟਾਈਮ ਪਹੁੰਚ ਗਿਆ ਕੰਮ ਤੇ। ਵੈਦਰ ਬਹੁਤ ਖਰਾਬ ਹੋਇਆ ਪਿਆ, ਮੀਂਹ ਆਈ ਜਾਂਦਾ, ਸਮਝ ਨਹੀਂ ਆਉਂਦਾ ਵੀ ਕੰਮ ਕਰੀਏ ਕਿ ਨਾ ਕਰੀਏ, ਇੰਨੀ ਦੂਰੋਂ ਆਏ ਆ। ਵੇਹਣੇ ਆ ਵੈਦਰ ਵੂਦਰ ਵੇਹਣੇ ਆ, ਜਾਣ ਨੂੰ ਜੀ ਨਹੀਂ ਕਰਦਾ ਕਿਉਂਕਿ ਦੂਰੋਂ ਬਹੁਤ ਆਏ ਆ। ਜਿਹਦਾ ਮੀਂਹ ਨਾ ਹਟਿਆ, 1.5-2 ਘੰਟੇ ਵੇਟ ਕਰਦੇ ਆ, 10 ਵਜੇ ਤੱਕ ਕਹਿ ਰਹੇ ਮੀਂਹ ਆ। ਜੇ ਮੀਂਹ ਹਟ ਗਿਆ ਤਾਂ ਕੰਮ ਕਰ ਲਾਂਗੇ, ਨਹੀਂ ਫਿਰ ਵਾਪਸ ਜਾਂਦੇ ਆ, ਫਿਰ ਆਵਾਂਗੇ 15-20 ਦਿਨ ਬਾਅਦ, ਕਿਉਂਕਿ ਨੈਕਸਟ ਵੀਕ ਸਨੋ ਆ, ਬਾਰਿਸ਼ ਆ, ਕਿਉਂਕਿ ਵੀਕਐਂਡ ਤੇ ਆ ਸਕਦੇ ਨੇ ਬਾਹਰ ਅਸੀਂ, 5 ਦਿਨ ਸਾਨੂੰ ਉੱਥੇ ਕੰਮ ਕਰਨਾ ਪੈਂਦਾ। ਲਓ ਜੀ, ਮੀਂਹ ਗਿਆ ਰੁਕ ਤੇ ਮੁੰਡੇ ਹੁਣ ਪਾਉਣ ਲੱਗ ਪਏ ਟਾਈਲਾਂ। ਇਹਦੇ ਚੜ੍ਹੀ ਜਾਂਦੇ ਆ ਵੇ, ਲੱਗੇ ਪੂਰਾ ਜ਼ੋਰ ਲੱਗਾ ਹੋਇਆ ਅੱਡੀ ਚੋਟੀ ਦਾ, ਥੱਲੋਂ ਉੱਥੋਂ ਲੈ ਕੇ ਆਉਂਦੇ ਪੌੜੀਆਂ ਰਾਹੀਂ। ਬੱਸ ਹੋ ਗਈ ਚਾਚੇ ਦੀ। ਲਓ ਜੀ, ਮੁੰਡੇ ਸੁਬਾਹ ਬ੍ਰੇਕ ਫਰੂਟੀ ਥਾਂ ਤੇ ਕਹਿੰਦੇ ਪੀਜ਼ੇ ਖਾ ਰਹੇ ਆ, ਕਿਉਂਕਿ ਗੋਰਿਆਂ ਦਾ ਇਲਾਕਾ ਹੈ। ਨੀ ਚਾਚਾ, ਕਿ ਪੀਜ਼ੇ ਸਵਾਦ ਲੱਗਦੇ ਮਾਰਨਿੰਗ ਮਾਰਨਿੰਗ ਫਿਰ?
ਹੂੰ, ਬਹੁਤ ਵਧੀਆ।
ਆਹਾਂ, ਨਜ਼ਾਰਾ ਆਈ ਜਾਂਦਾ। ਕਿਆ ਬਾਤਾਂ ਮੈਂ ਨਾ, ਚੰਗਾ ਕੰਮ ਤੇ ਲੱਗ ਗਿਆ, ਆਪਾਂ ਕਹਿੰਦੇ ਵਾਪਸ ਜਾਣਾ, ਵਧੀਆ ਹੋ ਗਿਆ।
ਨਾਲੇ ਕੰਮ ਕਰੋ, ਨਾਲੇ ਪੀਜ਼ੇ ਖਾਓ, ਨਜ਼ਾਰੇ।
ਨਾਲੇ ਪੀਜ਼ੇ ਖਾਓ। ਹਾਂ, ਇੱਕ ਆਹ ਆਉਂਦਾ ਪਾਣੀ ਚੱਕੀ।
ਕੀ ਸਾਰੀ
ਲਓ ਜੀ, ਇੱਕ ਸਾਡਾ ਪੈਲਟ ਰਹਿ ਗਿਆ ਟਾਈਲਾਂ ਦਾ, ਲੱਗਿਆ ਹੋਇਆ ਚਾਚਾ। ਚਾਚਾ ਕਹਿੰਦਾ ਲੱਗੀ ਭੁੱਖ, ਇਹਨੇ ਬੰਦਾ ਭੇਜਿਆ ਸਭ ਲੈਣ ਵਾਸਤੇ।
ਬਸ ਸਾਬੂ ਲੈਣ ਮੈਂ ਕਿਹਾ ਉਹਨੂੰ ਫੜ ਕੇ ਲਿਆ, ਫੇਰ ਗੱਲ ਬਣਨੀ ਆ।
ਹਾਂ, ਫਿਰ
ਪੌੜੀ ਤੇ ਤਾਂ ਲੱਤਾਂ ਰਹਿ ਗਈਆਂ ਤੇ ਨਾਲੇ ਢਿੱਡ ਰਹਿ ਗਿਆ। ਉਹ ਜਾਊ ਢਿੱਡ ਹੀ ਤੇ ਫੇਰ ਹੀ ਆ।
ਹੋਰ ਪੱਟ ਫੁੱਲ ਗਏ ਚਾਚੇ ਦੇ। ਲੈ ਉਧਰ ਸਾਡਾ ਮੇਨ ਜਿਹੜਾ ਫੋਰਮੈਨ ਆ, ਉਹ ਟਾਈਲਾਂ ਕੱਟ ਕੱਟ ਪਾਈ ਜਾਂਦਾ, ਅਸੀਂ ਚੜਾਈ ਜਾਂਦੇ।
ਬਹੁਤ ਜ਼ੋਰ ਲੱਗਾ ਪਿਆ ਤੇ ਅਸੀਂ ਚੜਾਈ ਜਾਂਦੇ।
ਅਸੀਂ ਤਾਂ ਚਾੜਨ ਵਾਲੇ ਲੇਬਰ ਵਾਲੇ ਆ ਭਾਈ, ਅਸੀਂ ਤਾਂ ਭਾਈ ਲੇਬਰ ਵਾਲੇ ਆ। ਉਹ ਤੁਹਾਡੀ ਭੈਣ ਸਿਰ ਚ ਨਾ ਮਾਰੀ।
ਲੈ ਵੀ, ਸਾਡਾ ਫੋਰਮੈਨ ਪੂਰਾ ਲੱਗਿਆ ਪਿਆ ਟਾਈਲਾਂ ਤੇ। ਤੁਹਾਨੂੰ ਮੈਂ ਦਿਖਾਉਣਾ ਇੱਕ ਚੀਜ਼, ਆਹ ਘਰ ਕਿੰਨੀ ਉਚਾਈ ਤੇ ਆ, ਇਹ ਤੁਹਾਨੂੰ ਦਿਖਾਉਣਾ ਮੈਂ।
ਇੱਥੇ ਹਵਾ ਬਹੁਤ ਫਰੈਸ਼ ਆ।
ਉਹ ਵੀ ਦੱਸਦਾ ਮੈਂ ਤੁਹਾਨੂੰ। ਆਹ ਦੇਖੋ, ਘੱਟ ਤੋਂ ਘੱਟ ਮਤਲਬ ਬਾਹਲਾ ਨਹੀਂ ਤਾਂ 800-900 ਫੁੱਟ ਉਚਾਈ ਤੇ ਆ। ਬਹੁਤ ਨੀਵਾਂ ਥਾਂ, ਅਸੀਂ ਮਤਲਬ ਪਹਾੜੀ ਤੇ ਆ, ਕੰਮ ਕਰ ਰਹੇ ਆ ਇਸ ਟਾਈਮ। 800, 900, 1000 ਫੁੱਟ ਹੀ ਮੇਰੇ ਹਿਸਾਬ ਨਾਲ ਹੋ ਸਕਦਾ। ਬਹੁਤ ਜ਼ਿਆਦਾ ਉਚਾਈ ਤੇ ਆ। ਇਹ ਅਸੀਂ ਇੱਕ ਪਿੰਡ ਦੇ ਵਿੱਚ ਕੰਮ ਕਰ ਰਹੇ ਆ। ਜਿੱਦਾਂ ਅਸੀਂ ਇੱਕ ਇਹ ਪਿੰਡ ਦੇ ਵਿੱਚ ਕੰਮ ਕਰ ਰਹੇ ਆ, ਇੱਥੇ ਸਿਰਫ ਬਾਹਲੇ ਨਹੀਂ, ਅੱਠ, ਸੱਤ ਅੱਠ ਘਰ ਜਿਹੇ ਆ, ਬਾਹਲੇ ਨਹੀਂ ਗੇ। ਬਹੁਤ ਫਰੈਸ਼ ਹਵਾ ਆ ਰਹੀ ਆ ਇੱਥੇ, ਬਹੁਤ ਸਾਫ਼ ਹਵਾ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਸ਼ਹਿਰ ਨਾਲੋਂ ਬਹੁਤ ਵਧੀਆ ਏਰੀਆ ਨਾ। ਤੇ ਇੱਥੇ ਜਿਹੜਾ ਥਾਂ ਸਾਰਾ ਉੱਚਾ ਨੀਵਾਂ ਹੀ ਆ, ਇਹਦਾ DPC level ਕਰਕੇ ਆ ਨਾ, ਫੇਰ ਘਰ ਬਣਦੇ ਜਿੱਦਾਂ, ਉੱਦਾਂ ਨਹੀਂ। ਮਤਲਬ ਹੁਣ ਆਹ ਦੇਖੋ, ਇੱਧਰੋਂ ਢਾਲ ਆ ਰਹੀ ਥੱਲੇ ਨੂੰ। ਆਹ ਜਿਹੜਾ ਘਰ ਆ, ਇਹ ਬਹੁਤ ਇੱਦਾਂ ਪਹਾੜੀ ਤੇ ਇਹ ਵੀ ਇੱਦਾਂ, ਬਟ ਇਹਦਾ DPC level ਕਰਕੇ ਉਹਨੂੰ ਬਰਾਬਰ ਕੀਤਾ ਗਿਆ ਤੇ ਫੇਰ ਇਸ ਘਰ ਦਾ ਜਿੱਦਾਂ ਰੂਫ ਪਈ ਆ। ਰੂਫ ਸਾਡੀ ਫਿਨਿਸ਼ ਹੋਣ ਵਾਲੀ ਆ। ਸੁਬਾਹ ਮੀਂਹ ਦਾ ਸੀਗਾ ਪ੍ਰੋਗਰਾਮ, ਮੀਂਹ ਚਲੋ 9 ਕੁ ਵਜੇ ਤੱਕ ਸੀਗਾ, ਤੋਂ ਬਾਅਦ ਆਇਆ ਨਹੀਂ। ਥੋੜ੍ਹਾ ਜਿਹਾ ਮੀਂਹ ਚ ਲੱਗ ਗਏ ਤੇ ਬਾਅਦ ਚੋਂ ਮੀਂਹ ਹਟ ਗਿਆ, ਟਾਇਲਾਂ ਟੂਲਾਂ ਚੜ੍ਹੀ ਜਾਂਦੇ ਆ। ਟਰੈਕਟਰ ਥੱਲੇ ਆ। ਥੋੜ੍ਹੀ ਤੁਹਾਨੂੰ ਦਿਖਾਉਣਾ ਮੈਂ, ਥੋੜ੍ਹਾ ਜਿਹਾ ਕੰਮ ਰਹਿ ਗਿਆ ਸਾਡਾ। ਸਾਡਾ ਬਸ ਆਹੀ ਰਹਿ ਗਿਆ ਟਾਈਲਾਂ, ਮਤਲਬ ਸਾਡਾ ਟਾਈਲਾਂ ਚੜ੍ਹ ਗਿਆ, ਸਮਝ ਲਓ ਸਾਡੀ ਰੂਫ ਪੈ ਜਾਣੀ ਆ। ਸਿਰਫ ਆਹੀ ਰਹਿ ਗਿਆ ਬਸ। ਨਿਬੇੜ ਦੇਣਾ 4-5 ਵਜੇ ਨੂੰ, ਬਹੁਤਾ ਲੇਟ ਨਹੀਂ ਹੁੰਦਾ।
ਲਓ ਵੀ ਮਿੱਤਰੋ, ਮੁੰਡਾ ਖਾ ਕੇ ਸੂਰ ਵਾਲਾ ਪੀਜ਼ਾ, ਸੂਰ ਵਾਂਗੂ ਮਾਰਦਾ ਆਉਂਦਾ ਛਾਲਾਂ। ਪੌੜੀ ਦੇ ਸਟੈਪ ਵੀ ਬਹਿੰਦੇ ਆਉਂਦੇ ਆ, ਵੇਖਾਂ ਜ਼ੋਰ ਮਾਰਦਾ ਝੋਟਾ ਪੂਰਾ ਹੈ। ਵੈ ਸਟੈਪ ਬਹਿੰਦੇ ਹੈ, ਖਿੱਚ ਕੇ ਰੱਖ, ਹਾਏ ਹਾਏ। ਮੁੰਡਾ ਕਹਿੰਦਾ ਵੀ ਨਾ ਰੁਕਣਾ ਤੇ ਨਾ ਰੁਕਣ ਦੇਣਾ, ਜੋ ਮਰਜ਼ੀ ਹੋ ਜੇ, ਬਸ ਤੁਰੇ ਆਉਣਾ ਆਂਹਦਾ। ਸੂਰ ਜਿਹੜਾ ਆਂਹਦਾ ਅੰਦਰੋਂ ਧੱਕੇ ਮਾਰਦਾ ਮੈਨੂੰ, ਧੱਕੇ।
ਅੰਦਰੋਂ ਧੱਕੇ ਮਾਰਦਾ, ਕਹਿੰਦਾ ਚੱਲ।
ਚੱਲ ਆਂਹਦਾ, ਚੜ੍ਹ ਜਾ ਤਾਂ। ਹੈ ਹੋਏ ਹੈ।
3 ਕਿਲੋ ਖਾਧਾ, ਕਹਿੰਦਾ ਚੱਲ।
3 ਕਿਲੋ ਦਾ ਪਤਾ ਨਹੀਂ, ਧੱਕੇ ਇੰਨੇ ਨਾ ਮਾਰ, ਥਾਂ ਬੜਾ ਨੀਵਾਂ ਮੇਰੇ ਵੀਰਿਓ ਥੱਲੇ, ਇੰਨੇ ਧੱਕੇ ਨਹੀਂ ਚੰਗੇ ਹੁੰਦੇ।
ਚੱਲ।
ਲਓ ਵੀ ਮੇਰੇ ਵੀਰਿਓ, ਸਾਡੀ ਵਾਰੀ ਆ ਗਈ ਆ ਲੈਡ ਪਾਉਣ ਦੀ ਰੂਫ ਦੇ ਉੱਤੇ। ਤੇ ਜਿਹੜਾ ਲੈਡ ਆ ਉਹ ਹੈਗਾ ਵਾ 73 kg ਦਾ, 73 ਕਿਲੋ ਦਾ। ਤੇ ਚੱਕਣਾ ਹਾਰਡ ਹੋਇਆ ਪਿਆ। ਉਹ ਮੁੰਡਾ ਕਹਿੰਦਾ ਕਿ ਮੈਂ ਚੱਕ ਕੇ ਲਿਆਉਣਾ ਤਾਂ। ਦੇਖੋ ਵੀ ਪੂਰਾ ਜ਼ੋਰ ਲੱਗਾ ਪਿਆ ਮੁੰਡੇ ਦਾ। ਉਹ ਆਂਹਦਾ ਕੋਈ ਚੱਕਰ ਨਹੀਂ, ਮੇਰੇ ਗਾੜੀ 73 ਕਿਲੋ ਕੁਝ ਨਹੀਂ ਗਾ। ਵੀ ਬੁੱਟਰ ਆਂਹਦੇ ਵੀ ਛਾਇਆ ਪਿਆ ਵਾ, ਪੌੜੀ ਲੱਗਾ ਚੜ੍ਹਨ 73 ਕਿਲੋ ਵੇਟ ਚੁੱਕ ਕੇ। ਹੁਣ ਤੇ ਬੰਦਾ ਪਿਆ ਤਿੜਿਆ ਤੇ ਰਾਤ ਨੂੰ ਭਾਵੇਂ ਖੱਲੀਆਂ ਕੱਢਦਾ ਹੋਵੇ ਪੱਟਾਂ ਚੋਂ। ਇਹ ਫੜ ਨਹੀਂ ਰੱਖਿਆ, ਆਂਹਦੇ ਵੀ ਇਹਨੇ ਇਦਾਂ ਹੀ ਸੁੱਟ ਦੇਣਾ ਸਕੈਫੋਲਡਿੰਗ ਤੇ। ਨਾ।
ਲਓ ਜੀ, ਜੌਬ ਆਪਣੀ ਲਗਭਗ ਫਿਨਿਸ਼ ਹੋ ਚੁੱਕੀ ਆ, ਉਧਰ ਰਹਿ ਗਈ ਥੋੜੀ ਜੀ। ਉਹ ਮੈਨੂੰ ਲੱਗਦਾ ਇੱਕ ਦਿਨ ਫੇਰ ਆਉਣਾ ਪੈਣਾ, ਨੈਕਸਟ ਵੀਕ ਆਉਣਾ ਪੈਣਾ ਫਿਨਿਸ਼ ਕਰਨ ਵਾਸਤੇ। ਬਸ ਆਹ ਰੂਫ ਪੈ ਗਈ ਆ, ਜਿਹੜੀ ਸੈਕਿੰਡ ਵਨ ਸੀ ਉਹ ਰਹਿ ਗਈ ਆ, ਕਿਉਂਕਿ ਟਾਈਮ ਖਾਸਾ ਹੋ ਗਿਆ, ਹੁਣ 5:30 ਹੋ ਗਏ, ਦਿਨ ਛਿਪ ਗਿਆ ਤੇ ਹੁਣ ਚੱਲਿਆ ਘਰੇ।
ਨਾ ਵੀ ਪੱਥਰਾਂ ਦੇ ਘਰ।
ਹਾਂਜੀ, ਤੁਰ ਪਏ ਆ ਅਸੀਂ ਜੌਬ ਤੋਂ, ਹੁਣ ਜਾ ਰਹੇ ਆ ਘਰ ਨੂੰ। ਬੁੱਟਰਾ, ਸ਼ਹਿਰ ਦਾ ਨਾਂ ਦੱਸ, ਮੈਨੂੰ ਸਮਝ ਨਹੀਂ ਲੱਗੀ ਨਾ।
ਚਿਪਨਮ, ਚਿਪਨਮ ਸ਼ਹਿਰ ਆ ਇਹ।
ਹਾਂ, England ਦੇ ਵਿੱਚ ਚਿਪਨਮ ਸ਼ਹਿਰ ਆ, ਇੱਥੇ ਪੱਥਰਾਂ ਦੇ ਘਰ, ਇਹ ਪੱਥਰਾਂ ਦਾ ਸ਼ਹਿਰ ਆ।
ਇਹ ਪੱਥਰਾਂ ਦਾ ਸ਼ਹਿਰ ਹੈ। ਇੱਥੇ ਕੰਧਾਂ ਇੱਟਾਂ ਨਹੀਂ ਹੈ, ਸਾਰੀਆਂ ਪੱਥਰ ਹੀ ਪੱਥਰ ਆ।
ਹਾਂ, ਕੰਧਾਂ ਮਤਲਬ ਪੱਥਰਾਂ ਦੀਆਂ ਖੜੀਆਂ ਹੋਈਆਂ ਹਨਾ,
ਹਾਂ, ਪੱਥਰ ਕੱਟ ਕੱਟ ਕੇ ਪੱਥਰਾਂ ਦੇ ਕੰਧਾਂ।
ਪੱਥਰਾਂ ਦਾ ਸ਼ਹਿਰ ਆ ਇਹਨੂੰ ਕਹਿੰਦੇ ਕਿਹਾ ਜਾਂਦਾ, ਮਤਲਬ ਬਹੁਤ ਮਸ਼ਹੂਰ ਆ ਇੱਧਰ ਬਾਥ ਵਾਲੇ ਪਾਸੇ ਬਹੁਤ ਮਸ਼ਹੂਰ ਸ਼ਹਿਰ ਆ, England 'ਚ ਹੀ ਸਾਰਾ ਸ਼ਹਿਰ ਮਸ਼ਹੂਰ ਆ, ਇਹ ਪੱਥਰਾਂ ਦਾ ਸ਼ਹਿਰ ਆ ਇਹ
ਚਿਪਨਮ
ਚਿਪਨਮ। ਚਿਪਨਮ। ਹੁਣ ਹਨੇਰਾ, ਸੌਰੀ, ਜੇਕਰ ਹੁੰਦੇ ਦਿਨੇ ਆਏ ਵੀ ਹਨੇਰੇ, ਚੱਲੇ ਵੀ ਹਨੇਰੇ ਆ, ਤੁਹਾਨੂੰ ਦਿਖਾ ਨਹੀਂ ਸਕੇ, ਇਹਨੂੰ ਦਿਖਾਉਣਾ ਸੀਗਾ।
ਜਦੋਂ ਵੀ ਆਇਆ ਮੇਰਾ ਵੀਰ ਜ਼ਰੂਰ ਵੇਖ ਕੇ ਜਾਇਓ।
ਕਦੇ ਵੀ ਹੁਣ ਕਿਸੇ ਦਿਨ ਦਿਨੇ ਆਏ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਾਡੀ ਮਜਬੂਰੀ ਆ ਵੀ ਹੁਣ ਚੱਲੇ ਆ ਅਸੀਂ, ਰਾਤ ਨੂੰ ਜਾਣਾ ਪੈਣਾ।
ਬਹੁਤ ਹੀ ਸੋਹਣਾ ਏਰੀਆ ਇਹ।
ਬਹੁਤ ਹੀ ਸੋਹਣਾ।
ਨਦੀ ਦੀ ਵੀਡੀਓ ਰਹਿ ਗਈ ਆ।
ਹਾਂ, ਉਹ ਚੀਜ਼ ਦਿਖਾਉਣੀ ਸੀ ਨਾ,
ਗੇਟ ਜਿਵੇਂ ਖੁੱਲਦੇ ਆ, ਸ਼ਿਪ ਆਉਂਦੇ ਆ।
ਸ਼ਿਪ ਕਿੱਦਾਂ ਆਉਂਦੇ ਆ। ਜਾਇਆ ਨਹੀਂ ਗਿਆ ਕਿਉਂਕਿ ਸਾਨੂੰ ਸੀ ਵੀ ਜੋਬ ਨਿਬੜ ਜੇ, ਜੋਬ ਸਾਡੀ ਫੇਰ ਰਹਿ ਗਈ ਆ, ਸਾਨੂੰ ਆਉਣਾ ਪੈਣਾ ਕੰਮ ਬਾਰਿਸ਼।
ਬਾਰਿਸ਼ ਦੇ
ਹਾਂ, ਕੰਮ 9-10 ਵੱਜ ਗਏ, ਨਹੀਂ 8 ਵਜੇ ਸ਼ੁਰੂ ਕਰਨਾ ਸੀ, ਜਲਦੀ ਵੀ 7:30 ਕਰ ਲੈਣਾ, ਉਹ ਬਾਰਿਸ਼ ਕਰਕੇ ਨਹੀਂ ਕਰ ਸਕੇ। ਹੁਣ ਚੱਲੇ ਆ ਵਾਪਸ। ਓਕੇ ਜੀ, ਬਾਏ ਜੀ, ਟਾਟਾ ਸਾਰਿਆਂ ਨੂੰ, ਮਿਲਦੇ ਆ ਅਗਲੇ ਵਲੌਗ 'ਚ। ਹੁਣ ਅਸੀਂ ਗਾਣੇ ਗੁਣੇ ਸੁਣਨ ਲੱਗੇ। ਲਓ ਜੀ, ਆਹ ਦੇਖੋ ਪੱਥਰਾਂ ਦੇ ਘਰ, ਆਹ ਦੇਖੋ।
ਇੱਧਰ ਆਏ ਪੱਥਰਾਂ ਦਾ
ਮੈਂ ਕਿਹਾ ਦਿਖਾਈ ਦੇ, ਹੁਣ ਲਾਈਟਾਂ ਦੀਆਂ ਆਈਆਂ, ਦਿਖਾ ਦਈਏ।
ਆ ਪੱਥਰਾਂ ਦੀ ਬਿਲਡਿੰਗ
ਆਹ ਸਾਰੇ ਆ ਪੱਥਰਾਂ ਦੇ ਘਰ ਆ। ਆਹ ਦੇਖੋ, ਆਹ ਦੇਖੋ ਜੀ,
ਆ ਯਾਰ। ਆ ਇਹ ਪੁਰਾਣਾ, ਆ ਇਹ ਪੁਰਾਣਾ।
ਉਹਨੇ ਕੰਮ ਤੋਂ ਆਉਂਦਾ ਘਰੇ।
ਆਹ ਦੇਖੋ ਸਾਰੇ ਪੱਥਰਾਂ ਦੇ ਘਰ ਆ ਇੱਥੇ।
ਵਧੀਆ, ਠੀਕ ਠਾਕ।
ਹੁਣ ਘਰ ਆਈ ਸੀ, ਮੈਂ ਕਿਹਾ ਦਿਖਾ ਦਈਏ।
ਇਹ ਦਾ ਜੀ
ਲਾਗੇ ਸਾਡੀ ਰਹਿ ਗਈ ਬਟਰਾ 1.5 ਘੰਟੇ ਦੀ ਡਰਾਈਵ ਰਹਿ ਗਈ ਸਾਡੀ, ਬਸ ਪਹੁੰਚਣ ਵਾਲੇ ਆ।
ਅਸੀਂ ਇੱਥੇ ਗਏ ਹਾਂ। ਕਿਹੜਾ ਆ ਸ਼ਹਿਰ? ਸਿਪਰਨ,
ਚਿਪਨਮ,
ਚਿਪਟਨ, ਚਿਪਟਨ
ਸਿਪਰਨ, ਚਿਪਣਮ,
ਚਿਪਨਮ,
ਕੀ ਆ? ਚਿਪਟਨ
ਚਿਪਨਮ
ਚਿਪਣਮ, ਪੱਥਰਾਂ ਦੇ ਸ਼ਹਿਰ ਜਿੱਥੇ ਪੱਥਰਾਂ ਦੇ ਘਰ ਚ ਬਣੇ ਆ।
ਪੱਥਰਾਂ ਦੇ, ਹਾਂ, ਚਿਪਟਮ।
ਹਾਂ, ਉੱਥੋਂ ਬਹੁਤ
ਚਿਪਨਮ।
ਆਹ ਦੇਖੋ ਜੀ,
ਭੁਲੇਖਾ ਲੱਗਦਾ ਹੁਣ ਘਰੇ ਆਉਣ ਦਾ।
ਆ ਇਹ ਪੱਥਰਾਂ ਦੀ ਹੈ।
ਇਹ ਚਾਚਾ ਕਹਿੰਦਾ ਮੰਨਦਾ ਨਹੀਂ ਵੀ ਪੱਥਰਾਂ ਦਾ ਸ਼ਹਿਰ ਆ ਇਹ, ਇਹਨੂੰ ਦਿਖਾਉਣਾ ਪੈਂਦਾ।
ਘਰੇ ਮੈਂ ਹੈਗਾ ਹੀ ਨਹੀਂ ਆਉਂਦਾ ਕਿ
ਆ ਇਹ ਪੱਥਰਾਂ ਦੀ
ਹਾਂ।
ਇੱਦਾਂ ਹੀ ਤੁਰਿਆ ਆਉਣਾ।